ਵਿਗੜੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਵਾਰ ਸਵਾਲ ਖੜੇ ਹੋਏ ਨੇ ਤੇ ਸਰਕਾਰ ਤੇ ਵੀ ਇਹ ਇੱਕ ਕੁਐਸਚਨ ਮਾਰਕ ਹੈ ਕਿ ਆਖਿਰਕਾਰ ਦਿਨ ਪ੍ਰਤੀ ਦਿਨ ਹਾਲਾਤ ਵਿਗੜ ਕਿਉਂ ਰਹੇ ਨੇ। ਤੇ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਦਸ਼ਮੇਸ਼ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਘਰ ਦੇ ਵਿੱਚ ਬੀਤੀ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ ਔਰ ਉਹਨਾਂ ਕੋਲੋਂ ਫਿਰੌਤੀ ਮੰਗੀ ਗਈ ਔਰ ਫਿਰੌਤੀ ਨਾ ਦੇਣ ਦੇ ਉੱਤੇ ਇਹ ਹਮਲਾ ਕੀਤਾ ਗਿਆ। ਤਾਂ ਪਹਿਲਾਂ ਵੀ ਕਈ ਵਾਰ ਫਿਰੌਤੀ ਜਾ ਚੁੱਕੀ ਹੈ ਔਰ ਉਸ ਤੋਂ ਬਾਅਦ ਬੀਤੀ ਰਾਤ ਹਮਲਾ ਕੀਤਾ ਗਿਆ। ਤਾਂ ਉਹ ਸ਼ਖਸ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਘਰ ਤੇ ਹਮਲਾ ਹੋਇਆ। ਤਾਂ ਭਾਜੀ, ਕੀ ਹੋਇਆ ਰਾਤੀ, ਕੀ ਮਸਲਾ ਕੀ ਹੈ ਜਿਹੜਾ ਕਿ ਤੁਹਾਡੇ ਘਰ ਦੇ ਉੱਤੇ ਹਮਲਾ ਕੀਤਾ ਜਾ ਰਿਹਾ?
ਮਸਲਾ ਭਾਜੀ ਉਹੀ ਫਰੋਤੀ ਦਾ ਹੀ ਆ। ਪਹਿਲਾਂ ਉਹ ਉਹਨਾਂ ਨੇ ਦੋ ਤਿੰਨ ਵਾਰੀ ਬਾਹਰ ਦੇ ਨੰਬਰਾਂ ਮੈਨੂੰ ਫੋਨ ਕੀਤਾ ਆ।
ਹੂੰ
ਉਸ ਤੋਂ ਬਾਅਦ ਮੈਨੂੰ ਕਿਹਾ ਗਿਆ ਕਿ ਹਾਂ ਵੀ ਤੇਰੇ ਮੁੰਡੇ ਦਾ ਨਜਾਇਜ਼ ਅਸੀਂ ਪਰਚੇ ਤੇ ਨਾਂ ਲਿਖਾਵਾਂਗੇ, ਫਲਾਣਾ ਫਲਾਣਾ ਜੋ ਵੀ ਉਹਨਾਂ ਨੇ ਕਿਹਾ ਆ। ਮੁੰਡਾ ਪ੍ਰਤੀਕ, ਪ੍ਰਤੀਕ ਨਾਂ ਮੁੰਡੇ ਦਾ, ਉਹਦਾ ਬ੍ਰਦਰ ਹੈਗਾ ਵਿਸ਼ੂ, ਅਤੇ ਉਹਦੇ ਪਿਓ ਦਾ ਨਾਂ ਤਾਂ ਮੈਨੂੰ ਪਤਾ ਨਹੀਂ ਕੌਣ ਆ ਕੌਣ ਨਹੀਂ, ਪਰ ਜਿਸ ਜਿਸ ਹਿਸਾਬ ਨਾਲ ਬਾਹਰੋਂ ਫੋਨ ਆਏ, ਦੋ ਤਿੰਨ ਵਾਰੀ ਮੈਨੂੰ ਆਏ ਆ।
ਹੂੰ ਹੂੰ
ਉਸ ਤੋਂ ਬਾਅਦ ਨਾਲ ਹੀ ਉਹਨਾਂ ਨੇ ਮੁੰਡੇ ਘੱਲੇ ਆ, ਅਤੇ ਜਦੋਂ ਮੈਂ ਨਾਂਹ ਕੀਤੀ ਕਿ ਹਾਂ ਕੋਈ ਫਰੋਤੀ ਨਹੀਂ ਮਿਲਣੀ, ਤੁਸੀਂ ਜੋ ਅੱਗੇ ਮੁੰਡੇ ਨਾਲ ਕੀਤਾ ਉਹ ਗਲਤ ਕੀਤਾ।
ਹੂੰ ਪਹਿਲਾਂ ਕੀ ਕੀਤਾ ਉਹਨਾਂ ਨੇ?
ਪਹਿਲਾਂ ਇਹਨਾਂ ਨੇ ਧਮਕੀ ਦੇ ਕੇ ਮੁੰਡੇ ਨੂੰ, ਉਦੋਂ ਮੈਨੂੰ ਕੁਛ ਵੀ ਨਹੀਂ ਪਤਾ ਸੀ ਕਿ ਹਾਂ ਵੀ ਕੀ ਹੁੰਦਾ ਕੀ ਨਹੀਂ ਹੁੰਦਾ। ਇਹਨਾਂ ਨੂੰ ਧਮਕੀਆਂ ਦੇ ਦੇ ਕੇ ਮੁੰਡੇ ਨੂੰ ਡਿਸਟਰਬ ਕਰਕੇ ਪੂਰੀ ਤਰ੍ਹਾਂ, ਕੱਲ੍ਹ ਨੂੰ ਮੁੰਡਾ ਆਪਣੇ ਆਪ ਨੂੰ ਕੁਛ ਕਰ ਵੀ ਸਕਦਾ ਸੀ। ਅਤੇ ਉਹ ਘਰੋਂ ਨਹੀਂ ਜਿੱਦਾਂ ਵੀ ਪਤਾ ਨਹੀਂ ਕਿੱਥੋਂ ਪੈਸੇ ਲੈ ਲੂ ਕੇ ਅਤੇ ਇਹਨਾਂ ਨੂੰ ਦਿੱਤੇ।
ਕਿੰਨੇ ਪੈਸੇ ਦੇ ਚੁੱਕਾ?
ਦੋ ਢਾਈ ਲੱਖ ਰੁਪਈਆ ਦੇ ਚੁੱਕਿਆ ਹੈ।
ਕਿੰਨੀ ਵਾਰੀ?
ਇਹ ਪੰਜ ਸੱਤ ਵਾਰ ਦੇ ਚੁੱਕਿਆ ਹੈ।
ਅੱਛਾ ਜੀ, ਫੇਰ?
ਹਾਂਜੀ। ਉਸ ਤੋਂ ਬਾਅਦ ਮੈਨੂੰ ਬਾਅਦ 'ਚ ਪਤਾ ਲੱਗਾ ਥੋੜ੍ਹਾ, ਸਮਝ ਲਓ ਕੱਲ੍ਹ ਪਰਸੋਂ ਤੱਕ ਪਤਾ ਲੱਗਾ, ਜਦੋਂ ਮੈਨੂੰ ਸਾਰੀ ਕਹਾਣੀ ਦਾ ਪਤਾ ਲੱਗਾ। ਮੈਨੂੰ ਇੱਥੇ ਸ਼ਖਸ ਆਇਆ, ਸਾਰਾ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਆ ਗਿਆ ਸਾਰੇ ਜਣੇ, ਅਤੇ ਉਹ ਨੰਬਰ ਲੈ ਕੇ ਗਿਆ ਮੇਰਾ। ਨਾਲ ਹੀ ਮੈਨੂੰ ਫੋਨ ਆਇਆ ਅਤੇ ਮੈਨੂੰ ਕਹਿੰਦਾ ਕਿ ਤੁਹਾਨੂੰ ਢਾਈ ਤਿੰਨ ਲੱਖ ਰੁਪਇਆ ਹੋਰ ਦੇਣਾ ਪੈਣਾ ਆ, ਅਤੇ ਨਹੀਂ ਤਾਂ ਫਿਰ ਤਾਂ ਅਸੀਂ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ।
ਹੂੰ
ਬਸ ਚੰਦ ਮਿੰਟਾਂ ਵਿੱਚ ਹੀ ਜਦੋਂ ਮੇਰੀ ਉਹਦੇ ਨਾਲ ਬਹਿਸ ਹੈਗੀ, ਫਿਰ ਉਹਨੇ ਕਿਹਾ, ਕਹਿੰਦਾ ਫਿਰ ਤੈਨੂੰ ਇਹਦਾ ਅੰਜਾਮ ਭੁਗਤਣਾ ਪੈਣਾ, ਜਾਂ ਜਿੱਥੇ ਮਰਜ਼ੀ ਚੱਲ ਜਾ, ਪੁਲਿਸ ਨੂੰ ਕਹਿ ਦੇ, ਜਿਹਨੂੰ ਮਰਜ਼ੀ ਕਹਿ ਦੇ, ਜਿੱਥੇ ਮਰਜ਼ੀ ਭੱਜ ਜਾ।
ਪਰ ਜਦੋਂ ਤੁਸੀਂ ਮਨਾ ਕੀਤਾ ਫਿਰ ਕੀ ਕੀਤਾ ਉਹਨਾਂ ਨੇ? ਹੂੰ ਹੂੰ ਹੂੰ
ਅਤੇ ਮੈਨੂੰ ਇਹ ਵੀ ਕਿਹਾ ਗਿਆ ਕਿ ਹਾਂ ਵੀ ਤੂੰ ਜਿਸ ਰੋਡ 'ਤੇ ਜਾਂਦਾ ਆ ਉਸ ਰੋਡ 'ਤੇ ਧਿਆਨ ਨਾਲ ਜਾਈਂ ਅਤੇ ਤੇਰੇ ਪਰਿਵਾਰ ਨੂੰ ਅਤੇ ਤੂੰ ਆਪਣਾ ਹਿਸਾਬ ਲਾ ਲਈ।
ਹੂੰ
ਅਤੇ ਆਣ ਕੇ ਵੇਖ ਲਓ ਤੁਹਾਡੇ ਸਾਹਮਣੇ ਆਹ ਉਹਨਾਂ ਨੇ ਮਾਰੇ ਕਿਰਪਾਨਾਂ ਕਿਰਪੂਨਾਂ ਮਾਰੀਆਂ, ਆਹ ਉਹਨਾਂ ਨੇ ਸ਼ੀਸ਼ੇ ਸ਼ੂਸ਼ੇ ਭੰਨੇ ਆ ਸਾਰਾ ਉੱਪਰ ਤੱਕ।
ਸ਼ੀਸ਼ੇ ਸਾਰੇ ਭੰਨਤੇ?
ਹਾਂਜੀ, ਸ਼ੀਸ਼ੇ ਸਾਰੇ ਭੰਨਤੇ ਉੱਪਰ।
ਕੀ ਕੀਤਾ ਰਾਤੀ ਆ ਕੇ ਉਹਨਾਂ ਨੇ?
ਉਹਨਾਂ ਨਾਲ ਘੱਟੋ ਘੱਟ ਵੀਹ ਜਣੇ ਸੀ ਜਿਹੜੇ ਆ ਕੇ ਉਹਨਾਂ ਨੇ ਪੂਰੀ ਹਾਲਾ ਹਾਲਾ ਕੀਤੀ ਆ, ਅਤੇ ਮਤਲਬ ਪੂਰਾ ਕਿ ਹਾਂ ਵੀ ਦਹਿਸ਼ਤਗਰਦੀ ਫੈਲਾਈ ਇਹਨਾਂ ਨੇ।
ਹੂੰ ਹੂੰ ਹੂੰ
ਅਤੇ ਮੁੰਡੇ ਆਣ ਕੇ ਮੂੰਹ ਮਾ ਸਾਰਿਆਂ ਨੇ ਬੰਨੇ ਸੀ, ਅਤੇ ਆ ਕੇ ਉਹਨਾਂ ਨੇ ਦੇ ਵੱਟੇ ਰੋੜੇ ਸਾਰੇ, ਆਹ ਬੋਰੀਆ ਬੋਰਾ ਭਰਿਆ ਇਹਦੇ ਵਿੱਚ ਕੱਚ ਕੁਚ ਬਹੁਤ ਪਿਆ।
ਹੂੰ ਦਿਖਾਓਗੇ?
ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜੋ ਬੀਤੀ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ, ਤਾਂ ਇਹ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਤੋੜ ਭੰਨ ਜਿਹੜੀ ਇੱਥੇ ਕੀਤੀ ਗਈ ਹੈ। ਹਾਂਜੀ,
ਆਹ ਸਾਰਾ ਕੱਚ ਕੁਚ ਵੇਖੋ ਜੀ, ਸਾਰੀਆਂ ਸਾਰਾ ਇਕੱਠਾ ਕਰਕੇ ਅਤੇ ਫਿਰ ਸਾਰਾ ਇਹਦੇ ਵਿੱਚ ਪਾ ਦਿੱਤਾ।
ਹੂੰ ਹੂੰ
ਵੈਸੇ ਵੀਡੀਓ ਬਣਾ ਲਈ ਸੀ ਅਤੇ ਫੋਟੋ ਫੋਟੋ ਖਿੱਚ ਲਈਆਂ ਸੀ।
ਹੂੰ ਜੀ। ਤਾਂ ਭਾਜੀ, ਕਾਰਨ ਕੀ ਤੁਹਾਡੇ ਕੋਲ ਕਿਉਂ ਫਿਰੌਤੀ ਮੰਗ ਰਹੇ ਨੇ? ਕੀ ਆਖਿਰਕਾਰ ਤੁਸੀਂ ਕੋਈ ਬਹੁਤ ਤਗੜੇ ਬਿਜ਼ਨਸਮੈਨ ਜੇ ਕਿ ਕੀ ਚੱਕਰ ਕੀ ਤੁਹਾਡੇ ਕੋਲ, ਕੀ ਕਹਾਣੀ ਹੈ?
ਨਹੀਂ ਭਾਜੀ, ਕਹਾਣੀ ਕੁਛ ਨਹੀਂ, ਮੈਂ ਆਮ ਬਿਜ਼ਨਸਮੈਨ ਹੀ ਹੈਗਾ ਜਿਸ ਤਰ੍ਹਾਂ ਦਾ ਹੈਗਾ, ਚਲੋ ਆਪ ਕੰਮ ਕਰਦਾ, ਮੇਰਾ ਡੇਲੀ ਬੇਸ ਦਾ ਕੰਮ ਆ।
ਹੂੰ
ਅਤੇ ਉਹਨਾਂ ਨੂੰ ਪਤਾ ਨਹੀਂ ਕੀ ਨਜ਼ਰ ਆ ਕੀ ਨਹੀਂ ਆ, ਕਿੱਥੋਂ ਨੰਬਰ ਲਿਆ ਕਿੱਥੋਂ ਨਹੀਂ, ਇਹ ਨਹੀਂ ਮੈਨੂੰ ਪਤਾ। ਬਾਕੀ ਪੁਲਿਸ ਇਨਵੈਸਟੀਗੇਸ਼ਨ ਹੋਏਗੀ ਤਾਂ ਫੇਰ ਹੀ ਪਤਾ ਚੱਲੇਗਾ।
ਵਿਦੇਸ਼ੀ ਨੰਬਰਾਂ ਤੋਂ ਕਾਲ ਆਈ ਹੈ, ਕੀ ਕਿਹਾ ਗਿਆ?
ਹਾਂਜੀ, ਵਿਦੇਸ਼ੀ ਨੰਬਰਾਂ 'ਤੇ ਕੋਲ ਆਈ ਹੈ। ਕਿ ਇਹੋ ਕਿਹਾ ਗਿਆ ਕਿ ਹਾਂ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਆ।
ਕਿੰਨਾ ਮੁਸ਼ਕਲ ਹੈ ਤੁਹਾਡੇ ਵਾਸਤੇ ਰਹਿਣਾ?
ਮੇਰੇ ਵਾਸਤੇ ਬਹੁਤ ਮੁਸ਼ਕਿਲ ਹੈਗਾ ਭਾਜੀ। ਅੱਜ ਦੇ ਟਾਈਮ ਵਿੱਚ ਤੁਹਾਨੂੰ ਪਤਾ ਹੈ, ਰੋਟੀ ਪਾਣੀ ਬੜੀ ਮੁਸ਼ਕਿਲ ਨਾਲ ਚੱਲਦਾ ਆ, ਅਤੇ ਇਹ ਇੱਦਾਂ ਕਰਨਗੇ, ਕੱਲ੍ਹ ਨੂੰ ਬੱਚੇ ਨੂੰ ਕੁਛ ਹੋ ਜਾਣਾ ਜਾਂ ਮੈਨੂੰ ਕੁਛ ਕਰ ਦੇਣ, ਅਤੇ ਕੱਲ੍ਹ ਨੂੰ ਜ਼ਿੰਮੇਵਾਰ ਕੌਣ ਹੋਏਗਾ?
ਹੂੰ
ਕੱਲ੍ਹ ਨੂੰ ਕੁਛ ਘਰ ਘਰ ਕੋਈ ਨਹੀਂ ਸੀ, ਗੁੜੀਆ ਸੀ ਮੇਰੀ ਘ- ਘਰ ਇਕੱਲੀ, ਅਤੇ ਕੱਲ੍ਹ ਨੂੰ ਹੁੰਦੇ ਆ ਜਾਂ ਕੁਛ ਹੋ ਜਾਂਦਾ ਇੱਦਾਂ ਦਾ, ਕਿੰਨੀ ਭਰਪਾਈ ਕਰਨੀ ਸੀ?
ਹੂੰ ਪੁਲਿਸ ਨੂੰ ਕੰਪਲੇਂਟ ਲਿਖਾਈ ਜੀ?
ਪੁਲਿਸ ਨੂੰ ਕੰਪਲੇਂਟ ਲਿਖਾਈ ਹੈ।
ਤੇ ਜਦੋਂ ਤੁਸੀਂ ਪਹਿਲਾਂ ਫਿਰੌਤੀ ਦਿੱਤੀ, ਉਸ ਲਈ ਕਿਉਂ ਨਹੀਂ ਪੁਲਿਸ ਨੂੰ ਤੁਸੀਂ ਇੰਟੀਮੇਟ ਕੀਤਾ ਜੀ ਇਸ ਬਾਰੇ?
ਉਦੋਂ ਸਰ ਬੱਚੇ ਨੇ ਦੱਸਿਆ ਹੀ ਕੱਲ੍ਹ ਆ ਮੈਨੂੰ, ਬੱਚੇ ਨੇ ਦੱਸਿਆ ਹੀ ਕੱਲ੍ਹ ਆ ਕਿ ਮੇਰੇ ਨਾਲ ਇੱਦਾਂ ਹੋਇਆ, ਮੈਨੂੰ ਪਾਪਾ ਜੀ ਇੱਦਾਂ ਇੱਦਾਂ ਫਿਰੌਤੀਆਂ ਮੰਗਣ ਦੇ ਆ, ਕੁਛ ਕਰਨ ਦੇ, ਅਤੇ ਮੇਰੇ ਕੋਲ ਮੈਂ ਤੁਹਾਨੂੰ ਦੱਸਿਆ ਨਹੀਂ ਆ, ਮੇਰੇ ਕੋਲ ਗਲਤੀ ਹੋ ਗਈ ਆ।
ਹੂੰ
ਅਤੇ ਫਿਰ ਮੈਂ ਸਾਰੀ ਗੱਲ ਕਰਕੇ ਮੈਨੂੰ ਉਸੇ ਟਾਈਮ ਹੀ ਫੋਨ ਆਇਆ ਉਹ ਬੰਦਿਆਂ ਦਾ, ਪਤਾ ਨਹੀਂ ਕੌਣ ਹੀ ਅਨਨੋਨ ਨੰਬਰ ਤੋਂ ਫੋਨ ਆਇਆ, ਅਤੇ ਉਹਨਾਂ ਨਾਂ ਵੀ ਦੱਸਿਆ ਕਿ ਹਾਂ ਵੀ ਮੈਂ ਪ੍ਰਤੀਕ ਪ੍ਰਤੀਕ ਬੋਲਣ ਡਿਆ ਆ ਜਾਂ ਉਹਦਾ ਭਰਾ ਬੋਲਣ ਡਿਆ, ਅਤੇ ਤੈਨੂੰ ਪੈਸੇ ਦੇਣੇ ਹੀ ਪੈਣੇ ਆ।
ਤੁਹਾਨੂੰ ਤਾਂ ਜਾਨ ਦਾ ਖਤਰਾ ਹੈ,
ਹਾਂਜੀ, ਬਿਲਕੁਲ ਜਾਨ ਦਾ ਖਤਰਾ, ਮੇਰੇ ਬੱਚੇ ਨੂੰ ਜਾਨ ਦਾ ਖਤਰਾ, ਮੇਰੇ ਪਰਿਵਾਰ ਨੂੰ ਜਾਨ ਦਾ ਖਤਰਾ ਹੈਗਾ।
ਤੇ ਸ਼ਿਕਾਇਤ ਦਿੱਤੀ ਤੁਸੀਂ ਪੁਲਿਸ?
ਹਾਂਜੀ, ਸ਼ਿਕਾਇਤ ਦਿੱਤੀ ਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇਹ ਸ਼ਖਸ ਜਿਹੜਾ ਹੈ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਇੱਥੇ ਖੜਾ ਹੈ, ਤੇ ਇਹਨਾਂ ਦੇ ਘਰ ਦੇ ਬਾਹਰ ਜਿਹੜਾ ਹੈ ਬੀਤੀ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਬੂਹੇ ਭੰਨੇ ਗਏ ਔਰ ਇੱਥੋਂ ਤੱਕ ਕਿ ਘਰ ਦੇ ਸ਼ੀਸ਼ੇ ਤੱਕ ਤੋੜ ਦਿੱਤੇ ਗਏ। ਤਾਂ ਇਸ ਮਾਮਲੇ ਦੇ ਬਾਬਤ ਇਹਨਾਂ ਵੱਲੋਂ ਪੁਲਿਸ 'ਚ ਸ਼ਿਕਾਇਤ ਕੀਤੀ ਗਈ। ਆਓ ਜਾਣਦੇ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ।
ਬੀਤੀ ਰਾਤ ਵਾਲਾ ਜਿਹੜਾ ਹੈਗਾ, ਉਹ ਅਸੀਂ nearly we have identified the person, ਉਹ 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 ਵੀ ਲਗਭਗ ਟਰੇਸ ਹੋ ਜਾਏਗਾ। ਇਹ ਸਾ- ਸਾਰਿਆਂ ਤਰ੍ਹਾਂ ਦੇ ਹੈਗੇ ਨੇ, ਕੁਝ ਵੱਡੇ ਬੰਦਿਆਂ ਦੇ ਨਾਂ ਲੈ ਕੇ ਲੋਕਲ ਇੱਥੋਂ ਦੇ ਐਕਸਟੋਰਨਿਸਟ ਨੇ, ਉਹਨਾਂ ਕਾਲਾਂ ਕੂਲਾਂ ਕਰ ਲੈਂਦੇ ਨੇ, ਬਟ ਕੋਈ ਇਦਾਂ ਦੀ ਗੱਲ ਨਹੀਂ, we will be heavy on them.
ਤੁਸੀਂ ਵੇਖ ਸਕਦੇ ਹੋ ਕਿ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਪਾਸ ਇੱਕ ਸ਼ਿਕਾਇਤ ਦਰਜ ਆਈ ਹੈ ਤੇ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਕੁਝ ਕਲੂ ਮਿਲਿਆ ਹੈ ਕਿ ਕਿਹੜੇ ਨੌਜਵਾਨ ਨੇ ਜਿਨ੍ਹਾਂ ਨੇ ਕੀ ਇਸ ਘਟਨਾ ਨੂੰ ਦਾ ਅੰਜਾਮ ਦਿੱਤਾ ਹੈ। ਲੇਕਿਨ ਵਿਦੇਸ਼ੀ ਨੰਬਰਾਂ ਤੋਂ ਕਾਲ ਆਣਾ ਔਰ ਕਹਿ ਕੇ ਕਿਸੇ ਦੇ ਘਰ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲਾ ਕਰਨਾ, ਇਹ ਸਾਫ਼ ਜ਼ਾਹਰ ਕਰਦਾ ਹੈ ਕਿ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਡਗਮਗਾ ਗਈ ਹੈ। ਪਰ ਜਿਸ ਤਰੀਕੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਪੁਲਿਸ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਨੇ ਕਿ ਕਿਵੇਂ ਬੱਚਿਆਂ ਕੋਲੋਂ ਹੁਣ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਕੰਮ ਕੀਤੇ ਜਾ ਰਹੇ ਨੇ, ਉਹਨਾਂ ਕੋਲ ਫਿਰੌਤੀ ਮੰਗੀ ਜਾ ਰਹੀ ਹੈ ਤਾਂ ਉਹ ਜਦੋਂ ਫਿਰੌਤੀ ਦੇਣ ਤੋਂ ਨਾ ਕੀਤੀ ਜਾਂਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਤਾਂ ਇਸ ਦੀ ਇੱਕ ਡਗਮਗਾਂਦੀ ਲਾਅ ਐਂਡ ਆਰਡਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ। ਹੁਣ ਦੇਖਣਾ ਹੋਏਗਾ ਕਿ ਪੁਲਿਸ ਆਰੋਪੀਆਂ ਨੂੰ ਫੜਨ 'ਚ ਕਿੰਨੀ ਕਾਮਯਾਬ ਹੁੰਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।